ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਉਹਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਤੇ ਆਪਾਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਆਪਾਂ ਚੈਨਲ ਜਿਹੜਾ ਹੈਗਾ ਉਹ ਕਿਵੇਂ ਬਣਾ ਸਕਦੇ ਹਾਂ। ਜੇ ਮੇਰੇ ਕਿਸੇ ਭੈਣ ਭਰਾ ਨੂੰ ਨਹੀਂ ਪਤਾ ਲੱਗਿਆ ਹੈਗਾ ਕਿ ਆਪਾਂ ਚੈਨਲ ਕਿਵੇਂ ਬਣਾਉਣਾ, ਤਾਂ ਤੁਸੀਂ ਕੀ ਕਰਨਾ, ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ ਕਿ ਮੋਬਾਈਲ ਸ਼ਾਪ ਵਾਲਿਆਂ ਤੋਂ ਤੁਸੀਂ ਈਜ਼ੀਲੀ ਚੈਨਲ ਜਿਹੜਾ ਹੈਗਾ ਉਹ ਕ੍ਰੀਏਟ ਕਰਵਾ ਸਕਦੇ ਹੋ, ਠੀਕ ਹੈ। ਉਹ ਤੁਹਾਡੇ ਕੋਲੋਂ ਪੰਜਾਹ ਜਾਂ ਸੌ ਰੁਪਏ ਲੈਣਗੇ। ਉਸ ਤੋਂ ਬਾਅਦ ਤੁਸੀਂ ਘਰ ਆ ਕੇ ਆਪਣਾ ਪਾਸਵਰਡ ਜਿਹੜਾ ਹੈਗਾ, ਜਿਹੜਾ ਉਹਨਾਂ ਨੇ ਸੈੱਟ ਕੀਤਾ ਹੁੰਦਾ, ਤੁਸੀਂ ਚੇਂਜ ਕਰ ਦੇਣਾ, ਉਹ ਬਹੁਤ ਜ਼ਰੂਰੀ ਹੈ, ਠੀਕ ਹੈ ਜੀ। ਕਿਉਂਕਿ ਤੁਸੀਂ ਦੇਖੋ ਚੈਨਲ ਬਣਾਉਣ ਦੇ ਵਿੱਚ ਟਾਈਮ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਵੇਸਟ ਕਰ ਲਓਗੇ ਜੇ ਤੁਹਾਨੂੰ ਨਹੀਂ ਪਤਾ ਲੱਗ ਰਿਹਾ। ਤਾਂ ਬਸ ਈਜ਼ੀ ਵੇ ਇਹੀ ਆ ਕਿ ਤੁਸੀਂ ਮੋਬਾਈਲ ਸ਼ਾਪ ਵਾਲਿਆਂ ਕੋਲੇ ਜਾਓ ਤੇ ਜਿਹੜਾ ਚੈਨਲ ਹੈਗਾ ਉਹ ਆਪਣਾ ਬਣਵਾ ਲਿਆਓ, ਕਿਉਂਕਿ ਬਾਕੀ ਗੱਲਾਂ ਜਿਹੜੀਆਂ ਹੈਗੀਆਂ ਨੇ ਉਹ ਮੈਂ ਤੁਹਾਨੂੰ ਦੱਸਦੀ ਰਹੂੰਗੀ ਕਿ ਆਪਾਂ ਵੀਡੀਓ ਪਾਉਣੀ ਕਿਵੇਂ ਆ, ਐਡਿਟ ਕਿਵੇਂ ਕਰਨੀ ਆ ਤੇ ਹਨਾ ਮਤਲਬ ਆਪਾਂ ਜਿਹੜੀ ਵੀਡੀਓ ਹੈਗੀ ਉਹ ਸਹੀ ਤਰੀਕੇ ਨਾਲ ਕਿਵੇਂ ਪਾਉਣੀ ਆ, ਕਿੰਨੇ ਦਿਨਾਂ ਬਾਅਦ ਵੀਡੀਓ ਪਾਉਣੀ ਹੈਗੀ, ਇਹ ਜਿਹੜੀਆਂ ਗੱਲਾਂ ਨੇ ਉਹ ਮੈਂ ਤੁਹਾਨੂੰ ਦੱਸਦੀ ਰਹੂੰਗੀ ਵੀਡੀਓ ਦੇ ਵਿੱਚ, ਠੀਕ ਹੈ ਜੀ। ਇਸ ਲਈ ਤੁਹਾਨੂੰ ਥੋੜਾ ਜਿਹਾ ਤਾਂ ਸਬਰ ਰੱਖਣਾ ਹੀ ਪੈਣਾਗਾ ਤਾਂ ਕਿ ਮੈਂ ਤੁਹਾਨੂੰ ਐਡੀਟਿੰਗ ਵਗੈਰਾ ਦੱਸ ਸਕਾਂ ਕਿ ਕਿਹੜੀ ਐਪ ਤੋਂ ਮੈਂ ਜਿਹੜੀ ਵੀਡੀਓ ਹੈਗੀ ਉਹ ਐਡਿਟ ਕਰਦੀ ਹਾਂ, ਕਿਵੇਂ ਐਡਿਟ ਕਰਦੀ ਹਾਂ, ਕਿੰਨੇ ਦਿਨਾਂ ਬਾਅਦ ਮੈਂ ਵੀਡੀਓ ਪਾਉਣੀ ਆ ਤੇ ਕਿਵੇਂ ਮੈਂ ਵੀਡੀਓ ਪਾਉਣੀ ਆ, ਠੀਕ ਹੈ ਜੀ। ਇਹ ਕੰਮ ਜਿਹੜੇ ਹੈਗੇ ਨੇ ਉਹ ਮੈਂ ਸਾਰੇ ਖੁਦ ਹੀ ਕਰਦੀ ਹਾਂ। ਮੇਰੇ ਬੇਟੇ ਨੇ ਸਿਰਫ ਮੇਰਾ ਚੈਨਲ ਬਣਾਇਆ ਸੀਗਾ ਔਰ ਮੈਨੂੰ ਦੱਸਿਆ ਸੀਗਾ ਕਿ ਵੀਡੀਓ ਆਪਾਂ ਐਡਿਟ ਕਿਵੇਂ ਕਰਨੀ ਆ, ਠੀਕ ਹੈ। ਮੈਂ ਪੰਜ ਚਾਰ ਦਿਨਾਂ ਦੇ ਵਿੱਚ ਸਿੱਖ ਗਈ ਸੀ ਤੇ ਤੁਸੀਂ ਵੀ ਚਾਰ ਪੰਜ ਦਿਨਾਂ ਦੇ ਵਿੱਚ ਸਿੱਖ ਜਾਓਗੇ, ਕਿਉਂਕਿ ਦੇਖੋ ਬਾਕੀ ਗੱਲਾਂ ਤਾਂ ਇਹ ਚੀਜ਼ ਤੇ ਵੀ ਡਿਪੈਂਡ ਕਰਦਾ ਹੁੰਦਾ ਨਾ, ਮਤਲਬ ਸਿੱਖਣ ਦੀ ਆਪਾਂ ਨੂੰ ਕਿੰਨੀ ਕੁ ਭੁੱਖ ਆ, ਹਨਾ। ਜੇ ਸਾਡੇ ਅੰਦਰ ਸਿੱਖਣ ਦੀ ਭੁੱਖ ਹੈਗੀ ਆ ਤਾਂ ਅਸੀਂ ਉਸ ਕੰਮ ਨੂੰ ਚੰਗੀ ਤਰ੍ਹਾਂ ਕਰ ਸਕਦੇ ਹਾਂ। ਦੇਖੋ ਜਿਹੜੀਆਂ ਮੇਰੀਆਂ ਭੈਣਾਂ YouTube ਤੇ ਚੈਨਲ ਬਣਾਉਣਾ ਚਾਹੁੰਦੀਆਂ ਨੇਗੀਆਂ, ਹਨਾ, ਜੇ ਤਾਂ ਤੁਹਾਡੇ ਅੰਦਰ ਹੈਗਾ ਕਿ ਅਸੀਂ ਕੁਝ ਕਰਨਾ ਤਾਂ ਤੁਸੀਂ ਚੈਨਲ ਹੈਗਾ ਜਿਹੜਾ ਉਹ ਜ਼ਰੂਰ ਬਣਾਓ। ਪੈਸੇ ਦੇਖੋ ਜਿਹੜੇ ਹੈਗੇ ਨੇ ਉਹ ਵੀ ਮੇਨ ਨੇ ਬਹੁਤ, ਪਰ ਮੈਨੂੰ ਲੱਗਦਾ ਸਭ ਤੋਂ ਪਹਿਲੀ ਗੱਲ ਇਹ ਹੁੰਦੀ ਹੈਗੀ, ਮੇਰੇ ਮਨ ਦੇ ਵਿੱਚ ਤਾਂ ਇਹ ਹੁੰਦਾ ਹੁੰਦਾ ਸੀਗਾ ਕਿ ਮੈਂ ਨਾ ਜ਼ਿੰਦਗੀ ਦੇ ਵਿੱਚ ਕੁਝ ਕਰ ਨਹੀਂ ਪਾਈ ਹੈਗੀ, ਤੇ ਇਹ ਚੀਜ਼ ਜਿਹੜੀ ਹੈਗੀ ਸੀ ਮੈਨੂੰ ਹਮੇਸ਼ਾ ਹੀ ਖਟਕਦੀ ਸੀਗੀ ਮੇਰੇ ਮਨ ਦੇ ਵਿੱਚ, ਪਰ ਮੈਂ ਕਦੇ ਹੌਸਲਾ ਨਹੀਂ ਇਸ ਗੱਲ ਦਾ ਛੱਡਿਆ ਸੀਗਾ ਕਿ ਮੈਂ ਕੁਝ ਕਰ ਨਹੀਂ ਪਾਉਂਗੀ, ਹਨਾ। ਮੈਨੂੰ ਲੱਗਦਾ ਸੀਗਾ ਵੀ ਨਹੀਂ, ਜਿਸ ਦਿਨ ਮੈਨੂੰ ਲੱਗਿਆ ਕਿ ਮੈਂ ਹੁਣ ਥੋੜਾ ਜਿਹਾ ਜ਼ਿੰਮੇਵਾਰੀਆਂ ਤੇ ਉਹ ਮਤਲਬ ਮੈਂ ਥੋੜਾ ਜਿਹਾ ਫ੍ਰੀ ਨਹੀਂ, ਚਲੋ ਆਪਾਂ ਕਦੇ ਵੀ ਹੁੰਦੇ ਹੁੰਦੇ, ਮੈਨੂੰ ਲੱਗਿਆ ਕਿ ਹੁਣ ਮੈਂ ਈਜ਼ੀਲੀ ਉਹਨਾਂ ਨੂੰ ਨਿਭਾ ਪਾ ਰਹੀ ਹਾਂ, ਹਨਾ, ਵੀ ਮੈਂ ਕੁਛ ਨਾ ਕੁਛ ਜ਼ਿੰਦਗੀ ਦੇ ਵਿੱਚ ਕਰੂੰਗੀ। ਹੁਣ ਦੇਖੋ ਜਿਹੜਾ ਸਟਿਚਿੰਗ ਸੀਗਾ ਉਹ ਮੇਰਾ ਛੋਟਾ ਜਿਹਾ ਇੱਕ ਗੁਣ ਸੀਗਾ ਜਿਹੜਾ ਮੇਰੀ ਮੰਮੀ ਨੇ ਮੈਨੂੰ ਇੱਕ ਮਤਲਬ ਉਦਾਂ ਹੀ ਸਿਖਾਇਆ ਸੀਗਾ ਕਿ ਚਲੋ ਜਦੋਂ ਆਪਾਂ ਵਿਆਹ ਹੋ ਜਾਂਦਾ ਆਪਣਾ, ਆਪਾਂ ਘਰੇ ਸਟਿਚਿੰਗ ਵਗੈਰਾ ਕਰਕੇ ਆਪਣੇ ਸੂਟ ਤਾਂ ਸਟਿਚ ਕਰਕੇ ਪਾ ਸਕਦੇ ਹਾਂ, ਹਨਾ। ਉਹ ਸਟਿਚਿੰਗ ਨੇ ਮੈਨੂੰ ਇੱਕ ਸਿਰਫ ਜਿਹੜੀ ਮੈਂ ਸ਼ੌਂਕੀਆ ਤੌਰ ਤੇ ਸਿੱਖੀ ਸੀਗੀ, ਉਹਨੇ ਮੈਨੂੰ ਅੱਜ YouTube ਤੇ ਮੈਂ ਚੈਨਲ ਵੀ ਬਣਾਇਆ ਤੇ ਉਹ YouTube ਤੋਂ ਮੈਂ ਅਰਨਿੰਗ ਵੀ ਕਰ ਰਹੀ ਹਾਂ, ਹਨਾ। ਤੇ ਉਸ ਚੀਜ਼ ਨੇ ਮੈਨੂੰ ਬਹੁਤ ਜ਼ਿਆਦਾ ਹੌਸਲਾ ਦਿੱਤਾ ਕਿ ਜਿਹੜਾ ਆਪਾਂ ਇੱਕ ਉਹਦਾ ਸ਼ੌਂਕੀਆ ਤੌਰ ਤੇ ਕੰਮ ਸਿੱਖਿਆ ਹੋਇਆ ਸੀ, ਆਪਾਂ ਉਹਨੂੰ ਕਿੰਨੀ ਅੱਗੇ ਤੱਕ ਲੈ ਕੇ ਜਾ ਸਕਦੇ ਹਾਂ, ਹਨਾ। ਤੇ ਜਿਵੇਂ ਜਿਵੇਂ ਤੁਸੀਂ ਚੈਨਲ ਜਿਹੜਾ ਹੈਗਾ ਆਪਣਾ ਸਟਾਰਟ ਕਰੋਗੇ ਨਾ, ਤੁਹਾਡੇ ਅੰਦਰ ਵੀ ਉਹ ਜਿਹੜਾ ਇੱਕ ਹੌਸਲਾ ਵੀ ਹਾਂ ਹੁਣ ਮੈਂ ਕੁਝ ਕਰ ਲੂੰਗਾ, ਇਹ ਤੁਹਾਨੂੰ ਚੈਨਲ ਬਣਾਉਣ ਤੋਂ ਬਾਅਦ ਹੀ ਮਤਲਬ ਆਉਣਾਗਾ, ਜਦੋਂ ਤੁਹਾਡੇ ਵਿਊਜ਼ ਆਉਣ ਲੱਗ ਗਏ ਤੇ ਤੁਹਾਡੀ ਵੀਡੀਓ ਦੇ ਉੱਪਰ ਮਤਲਬ ਲੋਕੀ ਵਧੀਆ ਵਧੀਆ ਕਮੈਂਟ ਕਰਨ ਲੱਗ ਗਏ, ਜਿਵੇਂ ਤੁਸੀਂ ਮੇਰੀ ਵੀਡੀਓ ਤੇ ਕਰਦੇ ਹੋ, ਹਨਾ ਜੀ।
ਤੇ ਇਹ ਚੀਜ਼ ਮੈਨੂੰ ਬਹੁਤ ਹੀ ਹੌਸਲਾ ਦਿੰਦੀ ਹੁੰਦੀ ਆ ਤੇ ਮੈਨੂੰ ਅੱਗੇ ਕੰਮ ਕਰਨ ਲਈ ਹੋਰ ਪ੍ਰੇਰਿਤ ਕਰਦੀ ਆ, ਠੀਕ ਹੈ। ਫਿਰ ਮੈਂ ਭੁੱਲ ਜਾਂਦੀ ਹਾਂ ਕਿ ਮੈਂ ਬਾਰਾਂ ਪੜ੍ਹੀ ਹੋਈ ਹਾਂ, ਫਿਰ ਮੈਨੂੰ ਲੱਗਦਾ ਹੁੰਦਾ ਵੀ ਨਹੀਂ, ਮੈਂ ਬਹੁਤ ਕੁਝ ਕਰ ਸਕਦੀ ਹਾਂ। ਮੈਂ ਮੰਨਦੀ ਹਾਂ ਵੀ ਹਾਂ ਚਲੋ ਠੀਕ ਆ, ਆਪਣਾ ਪਰਿਵਾਰ ਜਿਹੜਾ ਹੁੰਦਾ ਉਹ ਵੀ ਆਪਣੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ, ਪਰ ਜੇ ਦੇਖੋ ਜੇ ਤੁਸੀਂ ਖੁਦ ਲਈ ਬਿਲਕੁਲ ਹੀ ਸੋਚਣਾ ਛੱਡਤਾ ਨਾ, ਫਿਰ ਉਹ ਵੀ ਗਲਤ ਆ, ਕਿਉਂਕਿ ਦੇਖੋ ਆਪਾਂ ਜਦੋਂ ਇਸ ਦੁਨੀਆ ਤੇ ਆਏ ਆ ਤਾਂ ਸਭ ਤੋਂ ਪਹਿਲਾਂ ਆਪਾਂ ਖੁਦ ਲਈ ਆਪਾਂ ਨੂੰ ਸੋਚਣਾ ਚਾਹੀਦਾ। ਜ਼ਿੰਮੇਵਾਰੀਆਂ ਵੀ ਆਪਾਂ ਨਿਭਾਓ, ਜ਼ਿੰਮੇਵਾਰੀਆਂ ਤੋਂ ਪਿੱਛੇ ਨਾ ਹਟੋ, ਪਰ ਇਹ ਨਾ ਹੋਵੇ ਕਿ ਆਪਾਂ ਉਹਨਾਂ 'ਚ ਇੰਨੇ ਜ਼ਿਆਦਾ ਉਲਝ ਜਾਈਏ ਕਿ ਆਪਾਂ ਖੁਦ ਲਈ ਕਦੇ ਟਾਈਮ ਹੀ ਨਾ ਕੱਢ ਪਾਈਏ, ਹਨਾ। ਇਸੇ ਲਈ ਮੈਂ ਆਹ ਜਿਹੜਾ ਥੋੜਾ ਜਿਹਾ ਟਾਈਮ ਸੀ ਉਹ ਮੈਂ ਖੁਦ ਲਈ, ਮੈਨੂੰ ਲੱਗਦਾ ਕਿ ਮੈਂ ਖੁਦ ਲਈ ਜੀ ਰਹੀ ਹਾਂ ਹੁਣ। ਤੇ ਤੁਸੀਂ ਆਪਣੀ ਜ਼ਿੰਮੇਵਾਰੀਆਂ ਵੀ ਨਿਭਾਓ, ਪਰ ਜਿਹੜਾ ਹੈਗਾ ਉਹ ਆਪਣਾ ਖੁਦ ਤੇ ਵੀ, ਖੁਦ ਨੂੰ ਵੀ ਤੁਸੀਂ ਟਾਈਮ ਦਿਓ। ਤੇ ਜਿਹੜਾ YouTube ਤੇ ਮੈਂ ਕੰਮ ਕਰਨ ਲੱਗੀ ਹਾਂ, ਇਹ ਮੈਨੂੰ ਲੱਗਦਾ ਕਿ ਇਹ ਖੁਦ ਲਈ ਹੀ ਕੰਮ ਕਰ ਰਹੀ ਹਾਂ, ਠੀਕ ਹੈ। ਤੇ ਤੁਸੀਂ ਵੀ ਜੇ ਕੋਈ ਮੇਰੀ ਭੈਣ ਇਦਾਂ ਚਾਹੁੰਦੀ ਹੈਗੀ ਕਿ ਮੈਂ ਘਰਦਿਆਂ ਦੀ ਹੈਲਪ ਵੀ ਕਰਨਾ ਚਾਹੁੰਦੀ ਹਾਂ ਔਰ ਮੈਂ ਆਪਣੇ ਲਈ ਵੀ ਜੀਣਾ ਚਾਹੁੰਦੀ ਹਾਂ, ਤਾਂ ਤੁਸੀਂ YouTube ਤੇ ਚੈਨਲ ਜਿਹੜਾ ਹੈਗਾ ਉਹ ਜ਼ਰੂਰ ਬਣਾਓ, ਠੀਕ ਹੈ ਜੀ। ਮੈਨੂੰ ਨਾ ਕਈ ਭੈਣਾਂ ਦੇ ਕਮੈਂਟ ਵੀ ਆਏ ਕਿ ਦੀਦੀ ਅਸੀਂ ਤੁਹਾਡੀ ਵੀਡੀਓ ਦੇਖ ਕੇ ਅਸੀਂ ਨਾ ਚੈਨਲ ਸ਼ੁਰੂ ਕੀਤਾ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਹਾਂ ਮੇਰੇ ਕਹਿਣ ਤੇ ਕਿਸੇ ਨੇ ਚੈਨਲ ਸ਼ੁਰੂ ਕੀਤਾ। ਉਹ ਪਹਿਲੀ ਮੇਨ ਗੱਲ ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗੀ ਕਿ ਜਦੋਂ ਤੁਸੀਂ YouTube ਤੇ ਆਉਣੇ ਹੋ ਤਾਂ ਮੇਰੀ ਤੁਹਾਡੀ ਹੱਥ ਬੰਨ੍ਹ ਕੇ ਬੇਨਤੀ ਆ, ਤਾਂ ਪਲੀਜ਼ ਤੁਸੀਂ ਬਸ ਸਬਰ ਸੰਤੋਖ ਤੁਹਾਡੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ YouTube ਇੱਕ ਇਦਾਂ ਦਾ ਪਲੇਟਫਾਰਮ ਆ ਜਿਹੜਾ ਤੁਹਾਨੂੰ ਕਾਹਲੀ ਨਾਲ ਵੀ ਉਚਾਈ ਤੱਕ ਲੈ ਕੇ ਜਾ ਸਕਦਾ ਤੇ ਤੁਹਾਨੂੰ ਸਬਰ ਵੀ ਰੱਖਣਾ ਪੈ ਸਕਦਾ, ਠੀਕ ਹੈ ਜੀ। ਹੁਣ ਜਿਵੇਂ ਮੈਂ ਤੁਹਾਨੂੰ ਥੋੜਾ ਜਿਹਾ ਦੱਸਣਾ ਚਾਹੂੰਗੀ ਕਿ ਮੈਂ ਅੱਜ ਤੋਂ ਤਿੰਨ ਸਾਲ ਪਹਿਲਾਂ ਵੀ ਮੈਂ YouTube ਤੇ ਚੈਨਲ ਆਪਣਾ ਬਣਾਇਆ ਸੀਗਾ, ਠੀਕ ਹੈ। ਉਦੋਂ ਫਿਰ ਪਤਾ ਨਹੀਂ ਬਸ ਮੈਨੂੰ ਲੱਗਦਾ ਵੀ ਸ਼ਾਇਦ ਸਾਡੇ 'ਚ ਹੀ ਸਬਰ ਦੀ ਥੋੜੀ ਜਿਹੀ ਘਾਟ ਸੀਗੀ। ਹੁਣ ਜਦੋਂ ਆਪਾਂ ਆਪਦੀਆਂ ਗਲਤੀਆਂ ਨੂੰ ਵਿਚਾਰਦੇ ਹਾਂ ਨਾ, ਫਿਰ ਮੈਨੂੰ ਲੱਗਦਾ ਕਿ ਸਾਡੇ 'ਚ ਹੀ ਪੇਸ਼ੈਂਸ ਦੀ ਕਮੀ ਸੀਗੀ ਕਿ ਅਸੀਂ ਉਹਨੂੰ ਗਰੋ ਨਹੀਂ ਕਰ ਪਾਏ, ਹਨਾ। ਜਦੋਂ ਸਾਡਾ ਮਤਲਬ ਅੱਸੀ ਪਰਸੈਂਟ ਹੋ ਜਾਂਦਾ ਸੀ ਨਾ ਕੰਮ, ਅਸੀਂ ਪਿੱਛੇ ਮੁੜ ਜਾਂਦੇ ਸੀਗੇ। ਮਤਲਬ ਇਹ ਮੈਂ ਤੁਹਾਨੂੰ ਤਾਂ ਦੱਸ ਰਹੀ ਹਾਂ ਤਾਂ ਕਿ ਜੇ ਤੁਹਾਡੇ ਨਾਲ ਵੀ ਇਦਾਂ ਹੁੰਦਾ ਹੋਵੇ ਨਾ, ਤੁਹਾਨੂੰ ਲੱਗੇ ਕਿ ਹਾਂ ਯਾਰ ਅਸੀਂ ਬਹੁਤ ਟਾਈਮ ਹੋ ਗਿਆ ਹੁਣ ਕਰਦਿਆਂ ਨੂੰ ਵੀ ਬਸ ਹੁਣ ਪਿੱਛੇ ਮੁੜ ਜਾਓ, ਹਨਾ। ਤੁਸੀਂ ਪਲੀਜ਼ ਇਦਾਂ ਬਿਲਕੁਲ ਨਾ ਕਰਿਓ। ਜਿੰਨਾ ਚਿਰ ਤੁਹਾਨੂੰ ਲੱਗਦਾ ਕਿ ਹਾਂ ਅਸੀਂ ਪੂਰੀ ਵਾਹ ਨਹੀਂ ਲਾਤੀ ਆ, ਹਨਾ, ਤੁਸੀਂ ਪਿੱਛੇ ਨਹੀਂ ਹਟਣਾ। ਪਰਮਾਤਮਾ ਕੀ ਕਰਦਾ ਹੁੰਦਾ, ਸਾਨੂੰ ਉਹ ਵਧੀਆ ਕਰਨ ਤੱਕ ਨਾ ਸਾਡਾ ਸਬਰ ਪਰਖਦਾ ਪਰਖਦਾ ਹੁੰਦਾ। ਜਦੋਂ ਉਹਨੂੰ ਲੱਗਦਾ ਹੁੰਦਾ ਗਾ ਕਿ ਹਾਂ ਹੁਣ ਇਹ ਪੱਕੇ ਖਰੇ ਉਤਰ ਗਏ ਨੇ ਉਸ ਚੀਜ਼ ਤੇ, ਫਿਰ ਉਹ ਸਾਨੂੰ ਸਕਸੈਸ ਜਿਹੜੀ ਹੁੰਦੀ ਆ ਉਹ ਜ਼ਰੂਰ ਦਿੰਦਾ, ਠੀਕ ਹੈ ਜੀ। ਪਹਿਲਾਂ ਮੈਨੂੰ ਲੱਗਦਾ ਕਿ ਪਰਮਾਤਮਾ ਸਾਡਾ ਸਬਰ ਹੀ ਪਰਖ ਰਿਹਾ ਹੁੰਦਾ ਗਾ ਕਿ ਦੇਖਾਂ ਇਹ ਇਸ ਚੀਜ਼ ਦੇ ਲਾਇਕ ਹੈਗਾ, ਜਿਹੜੀ ਮੈਂ ਚੀਜ਼ ਇਹਨੂੰ ਦੇਣਾ ਚਾਹੁੰਦਾ ਉਹ ਇਸ ਦੇ ਲਾਇਕ ਹੈਗਾ, ਹਨਾ। ਮੈਨੂੰ ਲੱਗਦਾ ਪਰਮਾਤਮਾ ਵੀ ਸਾਨੂੰ ਇਸੇ ਚੀਜ਼ ਤੇ ਪਰਖ ਰਿਹਾ ਸੀਗਾ। ਜਦੋਂ ਅਸੀਂ ਤਿੰਨ ਸਾਲ ਪਹਿਲਾਂ ਚੈਨਲ ਬਣਾਇਆ ਸੀ ਨਾ, ਉਸ ਤੋਂ ਬਾਅਦ ਅਸੀਂ ਬੰਦ ਕਰਤਾ ਸੀਗਾ ਚੈਨਲ, ਤਿੰਨ ਸਾਲ ਦਾ ਗੈਪ ਪੈ ਗਿਆ ਸੀ ਦੇਖੋ ਸਾਡਾ। ਤੇ ਪਰ ਉਹ ਜਿਹੜਾ ਕੀੜਾ ਸੀ ਨਾ ਉਹ ਮੇਰੇ ਦਿਮਾਗ ਦੇ ਵਿੱਚੋਂ ਗਿਆ ਨਹੀਂ ਸੀਗਾ ਕਿ ਮੈਂ YouTube ਤੇ ਚੈਨਲ ਜਿਹੜਾ ਹੈਗਾ ਉਹ ਬਣਾਉਣਾ ਗਾ। ਮੈਂ ਤਿੰਨ ਸਾਲ ਦੇ ਵਿੱਚ ਮੈਂ ਸੋਚਦੀ ਰਹੀ ਉਸ ਚੀਜ਼ ਨੂੰ ਵੀ ਹਾਂ ਵੀ ਅਸੀਂ ਦੁਬਾਰਾ ਸ਼ੁਰੂ ਕਰਾਂਗੇ YouTube। ਬਸ ਥੋੜ੍ਹੀਆਂ ਘਰ ਦੇ ਜ਼ਿੰਮੇਵਾਰੀਆਂ ਇਦਾਂ ਦੀਆਂ ਸੀਗੀਆਂ ਕਿ ਮੈਂ ਨਹੀਂ ਕਰ ਪਾਈ ਹੈਗੀ ਵਿੱਚ ਦੀ।
ਤੇ ਫਿਰ ਹੁਣ ਜਦੋਂ ਲੱਗਿਆ ਮੈਨੂੰ ਵੀ ਹਾਂ ਹੁਣ ਮੈਨੂੰ ਸਟਾਰਟ ਕਰਨਾ ਚਾਹੀਦਾ ਦੁਬਾਰਾ, ਤੇ ਮੈਂ ਸਟਾਰਟ ਕੀਤਾ, ਹਨਾ। ਮੈਂ ਬਿਨਾਂ ਕਿਸੇ ਐਕਸਪੈਕਟੇਸ਼ਨ ਦੇ ਇਹ ਚੈਨਲ ਜਿਹੜਾ ਹੈਗਾ ਸੀ ਉਹ ਸ਼ੁਰੂ ਕੀਤਾ ਸੀ। ਮੈਂ ਬਿਲਕੁਲ ਨਹੀਂ ਇਹ ਸੋਚਿਆ ਹੈਗਾ ਕਿ ਮੈਂ ਇਹ ਤੋਂ ਅਰਨਿੰਗ ਕਰਨੀ ਆ। ਬਸ ਮੇਰੇ ਮਨ ਦੇ ਵਿੱਚ ਇਹ ਜ਼ਰੂਰ ਸੀਗਾ ਕਿ ਮੈਂ ਕੁਛ ਕਰਨਾ, ਵੀ ਕਿ ਮੈਂ ਕੁਛ ਕਰਨਾ, ਮੈਂ ਕੁਛ ਕਰ ਨਹੀਂ ਪਾਈ ਜ਼ਿੰਦਗੀ ਦੇ ਵਿੱਚ, ਹਨਾ। ਬਸ ਵੀ ਜੇ ਮੈਨੂੰ ਮੌਕਾ ਮਿਲਦਾ ਤਾਂ ਮੈਂ ਬਹੁਤ ਕੁਛ ਕਰ ਸਕਦੀ ਸੀਗੀ। ਚਲੋ ਜ਼ਿੰਦਗੀ ਨੇ ਮੈਨੂੰ ਦੁਬਾਰਾ ਮੌਕਾ ਦਿੱਤਾ, ਮੈਨੂੰ ਲੱਗਦਾ ਹੁਣ ਹਨਾ ਵੀ ਮੈਂ ਕਰ ਪਾਉਂਗੀ ਕੁਛ। ਕਿਉਂਕਿ ਦੇਖੋ ਇਹ ਸਿਰਫ ਪੈਸੇ ਕਮਾਉਣਾ ਵੀ ਮਕਸਦ ਨਹੀਂ ਹੁੰਦਾ ਆਪਣੀ ਜ਼ਿੰਦਗੀ ਦਾ। ਜਦੋਂ ਆਪਾਂ ਨੂੰ ਅੰਦਰੋਂ ਇਹ ਲੱਗਦਾ ਹੁੰਦਾ ਨਾ ਕਿ ਮੈਂ ਤਾਂ ਐਵੇਂ ਹੀ ਆਇਆ ਦੁਨੀਆ ਤੇ, ਵੀ ਮੈਂ ਕੁਛ ਵੀ ਨਹੀਂ ਕਰ ਪਾਇਆ, ਹਨਾ, ਉਹ ਉਹ ਇੱਕ ਜਿਹੜੀ ਫੀਲਿੰਗ ਹੁੰਦੀ ਆ ਨਾ, ਉਹ ਬਹੁਤ ਹੀ ਜ਼ਿਆਦਾ ਆਪਾਂ ਨੂੰ ਮਤਲਬ ਸੈਡ ਫੀਲ ਹੁੰਦਾ ਉਸ ਚੀਜ਼ ਨਾਲ, ਠੀਕ ਹੈ ਜੀ। ਤੇ ਬਸ ਤੁਸੀਂ ਵੀ ਇਸੇ ਸਬਰ ਸੰਤੋਖ ਨਾਲ ਹੀ YouTube ਤੇ ਆਉਣਾ, ਕਿਉਂਕਿ YouTube ਦੇ ਵਿੱਚ ਤੁਹਾਨੂੰ ਟਾਈਮ ਜ਼ਿਆਦਾ ਵੀ ਲੱਗ ਸਕਦਾ, ਘੱਟ ਵੀ ਲੱਗ ਸਕਦਾ। ਜੇ ਤੁਸੀਂ ਰੈਗੂਲਰ ਕੰਮ ਕਰੋਗੇ ਨਾ ਤਾਂ ਤੁਸੀਂ ਜਲਦੀ ਸਕਸੈਸਫੁਲ ਹੋਵੋਗੇ। ਮੰਨ ਲਓ ਅਸੀਂ ਦਸ ਹਜ਼ਾਰ ਰੁਪਏ ਵਾਲੀ ਜੌਬ ਤੇ ਕੰਮ ਕਰਦੇ ਹਾਂ, ਹਨਾ, ਸਾਨੂੰ ਰੈਗੂਲਰ ਜਾਣਾ ਵੀ ਪੈਂਦਾ, ਉੱਥੇ ਗੱਲਾਂ ਵੀ ਸੁਣਨੀਆਂ ਪੈਂਦੀਆਂ ਨੇ। ਅੱਗੋਂ ਸਾਨੂੰ ਮਾਲਕ ਇਹ ਵੀ ਕਹਿੰਦਾ ਕਿ ਤੈਨੂੰ ਇੰਨੇ ਘੰਟੇ ਕੰਮ ਕਰਨਾ ਪਊਗਾ, ਪੈਸੇ ਤੈਨੂੰ ਇੰਨੇ ਮਿਲਣਗੇ, ਹਨਾ ਜੀ। ਪਰ YouTube ਇੱਕ ਇੱਦਾਂ ਦਾ ਪਲੇਟਫਾਰਮ ਆ ਜਿੱਥੇ ਤੁਸੀਂ ਖੁਦ ਮਾਲਕ ਹੋ ਉਸ ਚੀਜ਼ ਦੇ, ਠੀਕ ਹੈ। ਤੁਸੀਂ ਦਿਲ ਕਰੇ ਚਾਰ ਘੰਟੇ ਕੰਮ ਕਰੋ, ਤੁਸੀਂ ਦਿਲ ਕਰੇ ਸਾਰਾ ਦਿਨ ਕੰਮ ਕਰੋ, ਤੁਸੀਂ ਤੁਹਾਡਾ ਦਿਲ ਕਰੇ ਤੁਸੀਂ ਇੱਕ ਦਿਨ ਦੇ ਵਿੱਚ ਅਗਲੇ ਦੋ ਦਿਨਾਂ ਦੀਆਂ ਵੀ ਵੀਡੀਓ ਬਣਾ ਕੇ ਰੱਖ ਸਕਦੇ ਹੋ। ਤੁਹਾਡਾ ਦਿਲ ਕਰੇ ਤੁਸੀਂ ਇੱਕ ਦਿਨ ਦੀ ਹੀ ਵੀਡੀਓ ਪੋਸਟ ਕਰੋ, ਤੁਹਾਡਾ ਦਿਲ ਕਰੇ ਇੱਕ ਦਿਨ ਛੱਡ ਕੇ ਵੀਡੀਓ ਬਣਾਓ, ਤੁਹਾਡਾ ਦਿਲ ਕਰੇ ਹਫ਼ਤੇ 'ਚ ਦੋ ਵੀਡੀਓ ਬਣਾਓ। ਤੁਸੀਂ ਇੱਥੇ ਮਾਲਕ ਜਿਹੜੇ ਹੈਗੇ ਨੇ ਉਹ ਖੁਦ ਹੋ, ਠੀਕ ਹੈ। ਮੈਂ ਤੁਹਾਨੂੰ ਸਿਰਫ ਇੱਕ YouTube ਦੀ ਰਿਐਲਿਟੀ ਦੱਸ ਰਹੀ ਹਾਂ ਕਿ ਇੱਥੇ ਤੁਸੀਂ ਜਿੰਨਾ ਕੰਮ ਕਰੋਗੇ ਤੁਹਾਡੇ ਲਈ ਓਨਾ ਹੀ ਪੈਸਾ। ਤੁਸੀਂ ਮੋਟੀਵੇਸ਼ਨਲ ਜਿਹੜੀਆਂ ਵੀਡੀਓ ਹੈਗੀਆਂ ਨੇ ਉਹ ਜ਼ਰੂਰ ਦੇਖਿਆ ਕਰੋ, ਉਹਦੇ ਨਾਲ ਤੁਹਾਨੂੰ ਹੌਸਲਾ ਮਿਲੂਗਾ ਕਿ ਹਾਂਜੀ, ਮਤਲਬ ਮੋਟੀਵੇਸ਼ਨਲ ਵੀਡੀਓ ਦੇ ਵਿੱਚ ਇਹ ਹੁੰਦਾ ਕਿ ਜਦੋਂ ਕੋਈ ਤੁਹਾਨੂੰ ਦੱਸਦਾ ਨਾ ਕਿ ਉਹਨਾਂ ਨੇ ਸਟਰਗਲ ਕਿੰਨਾ ਕੀਤਾ, ਤਾਂ ਤੁਹਾਨੂੰ ਹੌਸਲਾ ਮਿਲਦਾ ਕਿ ਕੋਈ ਗੱਲ ਨਹੀਂ, ਜਦੋਂ ਇਹ ਸਟਰਗਲ ਕਰ ਸਕਦੇ ਨੇ ਤਾਂ ਆਪਾਂ ਵੀ ਇਹ ਜਿਹੜਾ ਸਟਰਗਲ ਹੈਗਾ ਉਹ ਉਹਨੂੰ ਐਕਸੈਪਟ ਕਰਾਂਗੇ, ਠੀਕ ਹੈ, ਤੇ ਆਪਾਂ ਜਿਹੜਾ ਆਪਣਾ ਕੰਮ ਹੈਗਾ ਉਹਨੂੰ ਆਪਾਂ ਸਿਰੇ ਚਾੜਾਂਗੇ। ਕਿਉਂਕਿ ਸਟਰਗਲ ਤੋਂ ਘਬਰਾ ਕੇ ਆਪਾਂ ਕਦੇ ਵੀ ਆਪਣਾ ਕੰਮ ਨਹੀਂ ਛੱਡਣਾ ਹੈਗਾ। ਸਟਰਗਲ ਤੁਸੀਂ ਦੱਸੋ ਕਿ ਤੁਸੀਂ ਕਿੱਥੇ ਨਹੀਂ ਹੈਗਾ ਸਟਰਗਲ, ਸਟਰਗਲ ਹਰ ਕਿਤੇ ਆ, ਠੀਕ ਹੈ। ਇਹ ਮੈਂ ਤੁਹਾਨੂੰ ਗੱਲ ਤਾਂ ਦੱਸ ਰਹੀ ਹਾਂ ਤਾਂ ਕਿ ਜਦੋਂ ਤੁਸੀਂ YouTube ਤੇ ਚੈਨਲ ਸਟਾਰਟ ਕਰੋ ਨਾ ਆਪਣਾ, ਤਾਂ ਤੁਸੀਂ ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਤੁਹਾਨੂੰ ਸਟਰਗਲ ਲੱਗੂਗਾ ਨਾ ਇਹ ਚੀਜ਼ਾਂ ਵੀ ਹਾਂ ਹਾਏ ਅਸੀਂ ਵੀਡੀਓ ਕਿਵੇਂ ਐਡਿਟ ਕਰੀਏ, ਇਹ ਤਾਂ ਬਹੁਤ ਟਾਈਮ ਲੱਗ ਰਿਹਾ ਆਪਾਂ ਨੂੰ, ਹਨਾ, ਤੇ ਵੀਡੀਓ ਰੋਜ਼-ਰੋਜ਼ ਆਪਾਂ ਕਿਵੇਂ ਪੋਸਟ ਕਰੀਏ, ਤੇ ਤੁਸੀਂ ਉਹ ਸਟਰਗਲ ਤੋਂ ਘਬਰਾਉਣਾ ਨਹੀਂ ਹੈਗਾ। ਕਿਉਂਕਿ ਜਦੋਂ ਮੈਂ ਚੈਨਲ ਆਪਣਾ ਸਟਾਰਟ ਕੀਤਾ ਸੀ ਨਾ ਸਟਿਚਿੰਗ ਵਾਲਾ, ਸਟਿਚਿੰਗ ਦੀਆਂ ਵੀਡੀਓ ਦੇਖੋ ਇੱਦਾਂ ਦੀਆਂ ਹੁੰਦੀਆਂ ਨੇਗੀਆਂ ਕਿ ਉਹਦੇ ਵਿੱਚ ਐਡਿਟ ਕਰਨ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੁੰਦਾ। ਤੇ ਜਿਵੇਂ ਕਿ ਹੁਣ ਜਦੋਂ ਦੇਖੋ ਵਿੱਚ ਦੀ ਕਦੇ ਧਾਗਾ ਟੁੱਟ ਜਾਂਦਾ ਮਸ਼ੀਨ ਦਾ, ਹਨਾ, ਮਤਲਬ ਜਦੋਂ ਆਪਾਂ ਮਸ਼ੀਨ ਚਲਾਉਂਦੇ ਕਦੇ ਧਾਗਾ ਟੁੱਟ ਗਿਆ, ਕਦੇ ਥੋੜ੍ਹੀ ਜਿਹੀ ਸਿਲਾਈ ਗਲਤ ਵੱਜ ਗਈ, ਫਿਰ ਆਪਾਂ ਨੂੰ ਉਧੇੜ ਕੇ ਵੀ ਕਰਨਾ ਹੁੰਦਾ ਗਾ, ਹਨਾ। ਤੇ ਉਹਦੇ ਵਿੱਚ ਜਦੋਂ ਆਪਾਂ ਵੀਡੀਓ ਤਾਂ ਆਪਣੀ ਪੂਰੀ ਬਣ ਜਾਂਦੀ ਆ, ਪਰ ਉਹਦੇ ਵਿੱਚ ਜਦੋਂ ਆਪਾਂ ਕਟਿੰਗ ਕਰਦੇ ਆ ਨਾ, ਤਾਂ ਉਹਨੂੰ ਆਪਾਂ ਐਡਿਟ ਕਰਨ ਦੇ ਵਿੱਚ ਬਹੁਤ ਜ਼ਿਆਦਾ ਆਪਾਂ ਨੂੰ ਟਾਈਮ ਲੱਗ ਜਾਂਦਾ ਹੁੰਦਾ। ਪਰ ਪਹਿਲਾਂ ਪਹਿਲਾਂ ਤਾਂ ਮੈਨੂੰ ਵੀ ਲੱਗਿਆ ਕਿ ਹਾਂ ਮੈਂ ਕਿੱਥੇ ਫਸ ਗਈ, ਵੀ ਮੈਂ ਕਿਉਂ ਚੈਨਲ ਹੈਗਾ ਸੀ ਜਿਹੜਾ ਉਹ ਸਟਾਰਟ ਕਰ ਲਿਆ। ਪਰ ਜਿਵੇਂ ਜਿਵੇਂ ਮੇਰੇ ਚੈਨਲ ਤੇ ਵਿਊ ਆਉਣ ਲੱਗ ਗਏ ਤੇ ਮੈਨੂੰ ਲੋਕ ਵਧੀਆ ਵਧੀਆ ਕਮੈਂਟ ਕਰਨ ਲੱਗ ਗਏ, ਹੌਸਲਾ ਦੇਣ ਲੱਗ ਗਏ, ਤਾਂ ਮੈਨੂੰ ਲੱਗਿਆ ਕਿ ਨਹੀਂ, ਮੈਂ ਸਟਰਗਲ ਜਿਹੜਾ ਹੈਗਾ ਉਹ ਉਹਨੂੰ ਤੋਂ ਡਰ ਕੇ ਮੈਂ ਪਿੱਛੇ ਨਹੀਂ ਹਟੂੰਗੀ, ਕਿ ਮੈਂ ਆਪਣਾ ਚੈਨਲ ਜਿਹੜਾ ਹੈਗਾ ਉਹ ਮੋਨੀਟਾਈਜ਼ ਕਰਵਾ ਕੇ ਹੀ ਦਮ ਲਊਂਗੀ।
ਠੀਕ ਹੈ। ਤੇ ਫਿਰ ਮੈਂ ਆਪਣਾ ਚੈਨਲ ਜਿਹੜਾ ਹੈਗਾ ਸੀ, ਦੇਖੋ ਉਹ ਮੇਰਾ ਮੋਨੀਟਾਈਜ਼ ਹੋ ਚੁੱਕਿਆ, ਸਟਿਚਿੰਗ ਵਾਲਾ ਚੈਨਲ ਹੈਗਾ ਜਿਹੜਾ। ਇੱਕ ਮੇਰਾ ਹੋਰ ਚੈਨਲ ਆ, ਉਹ ਵੀ ਮੇਰਾ ਮੋਨੀਟਾਈਜ਼ ਜਿਹੜਾ ਹੈਗਾ ਉਹ ਹੋ ਚੁੱਕਿਆ ਹੈਗਾ। ਦੋਨੋਂ ਮੇਰੇ ਚੈਨਲ ਮੋਨੀਟਾਈਜ਼ ਹੋ ਚੁੱਕੇ ਨੇਗੇ। ਤੇ ਮੈਂ ਤੁਹਾਨੂੰ ਸਿਰਫ ਤਾਂ ਦੱਸ ਰਹੀ ਹਾਂ ਤਾਂ ਕਿ ਜਿਹੜਾ ਪਹਿਲਾਂ ਪਹਿਲਾਂ ਤੁਹਾਨੂੰ ਸਟਰਗਲ ਲੱਗੂਗਾ ਨਾ, ਤੁਸੀਂ ਉਹ ਤੋਂ ਘਬਰਾਓ ਨਾ। ਜਿਹੜਾ ਜਿਵੇਂ ਕਿ ਵੀਡੀਓ ਆਪਾਂ ਐਡਿਟ ਕਰਨੀ ਆ ਹਨਾ, ਉਹ ਤੋਂ ਆਪਾਂ ਘਬਰਾਉਣਾ ਨਹੀਂ ਹੈਗਾ ਬਿਲਕੁਲ ਵੀ। ਆਪਾਂ ਮਤਲਬ ਵੀਡੀਓ ਆਪਾਂ ਭਾਵੇਂ ਪੰਦਰਾਂ ਵੀਹ ਮਿੰਟ ਦੀ ਬਣਾਈਏ, ਪਰ ਜਿਹੜਾ ਉਹਨੂੰ ਐਡਿਟ ਕਰਨ ਦੇ ਵਿੱਚ ਹੁੰਦਾ ਜਿਹੜਾ ਉਹ ਥੋੜਾ ਜਿਹਾ ਟਾਈਮ ਲੱਗ ਜਾਂਦਾ ਹੁੰਦਾ ਆਪਾਂ ਨੂੰ, ਠੀਕ ਹੈ ਜੀ। ਉਹ ਸਟਾਰਟਿੰਗ ਦੇ ਵਿੱਚ ਹੀ ਹੁੰਦਾ, ਜਿਵੇਂ ਜਿਵੇਂ ਆਪਾਂ ਐਡਿਟ ਐਡਿਟ ਆਪਾਂ ਨੂੰ ਕਰਨੀ ਆ ਜਾਂਦੀ ਹੈ ਨਾ ਵੀਡੀਓ, ਉਵੇਂ ਉਵੇਂ ਆਪਣਾ ਜਿਹੜਾ ਟਾਈਮ ਹੈਗਾ ਉਹ ਆਪਾਂ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਜਾਂ ਇੱਕ ਘੰਟੇ ਦੇ ਵਿੱਚ ਆਪਾਂ ਵੀਡੀਓ ਜਿਹੜੀ ਹੈਗੀ ਆ ਉਹ ਐਡਿਟ ਕਰ ਸਕਦੇ ਹੁੰਦੇ ਆ, ਠੀਕ ਆ। ਉਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਦੀ ਰਹੂੰਗੀ। ਮੈਂ ਤੁਹਾਨੂੰ ਦੱਸ ਇਸ ਵੀਡੀਓ ਦੇ ਵਿੱਚ ਵੀ ਦਿੰਦੀ, ਪਰ ਦੇਖੋ ਹੁਣ ਜਿਹੜੇ ਕਈ ਭੈਣ ਭਰਾਵਾਂ ਨੂੰ ਹੈਗਾ ਕਿ ਅਸੀਂ YouTube ਤੇ ਚੈਨਲ ਬਣਾਉਣਾ ਹੀ ਬਣਾਉਣਾ ਤੇ ਆਪਾਂ ਅਰਨਿੰਗ ਕਰਨੀ ਆ ਹਨਾ, ਤੁਸੀਂ ਉਹਨਾਂ ਦੇ ਹੁਣ ਫੋਨ ਦੇ ਵਿੱਚ ਉਹ ਜਿਹੜੀਆਂ ਐਪਸ ਨੇਗੀਆਂ ਉਹ ਤਾਂ ਹੈ ਨਹੀਂ ਗੀਆਂ ਹਨਾ। ਨਾ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸ ਪਾਈ ਤੁਸੀਂ ਕਿਹੜੀਆਂ-ਕਿਹੜੀਆਂ ਐਪ ਡਾਊਨਲੋਡ ਕਰਨੀਆਂ ਨੇ। ਤੁਸੀਂ ਪਹਿਲਾਂ ਉਹ ਵਾਲੀਆਂ ਐਪ ਨੇ ਜਿਹੜੀਆਂ ਉਹ ਆਪਣੇ ਫੋਨ ਦੇ ਵਿੱਚ ਡਾਊਨਲੋਡ ਕਰਕੇ ਰੱਖੋ, ਫਿਰ ਜਿਵੇਂ ਜਿਵੇਂ ਤੁਹਾਡੇ ਫੋਨ ਦੇ ਵਿੱਚ ਉਹ ਐਪ ਹੋਣਗੀਆਂ ਉਵੇਂ ਉਵੇਂ ਮੈਂ ਤੁਹਾਨੂੰ ਉਹਨਾਂ ਤੋਂ ਐਡਿਟ ਕਰਨਾ ਦੱਸਦੀ ਜਾਊਂਗੀ, ਠੀਕ ਹੈ ਜੀ। ਦੇਖੋ ਪਹਿਲਾਂ ਤਾਂ ਵੀਡੀਓ ਜਿੱਥੋਂ ਆਪਾਂ ਐਡਿਟ ਕਰਨੀ ਹੈਗੀ ਉਹ ਆਪਾਂ ਹੈਗੀ ਹੈਗੀ ਇਨ ਸ਼ਾਰਟ, ਠੀਕ ਹੈ। ਇਨ ਸ਼ਾਰਟ ਜਿਹੜੀ ਐਪ ਹੈਗੀ ਆ ਉਹ ਤੁਸੀਂ ਆਪਣੀ ਫੋਨ ਦੇ ਵਿੱਚ ਡਾਊਨਲੋਡ ਕਰ ਲੈਣੀ ਆ, ਠੀਕ ਆ। ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਉਹ ਤੇ ਐਡਿਟ ਕਰਨਾ ਦੱਸੂੰਗੀ ਵੀਡੀਓ। ਤੇ ਇੱਕ ਐਪ ਹੈਗੀ ਆ ਜੀ ਕੈਨਵਾ ਐਪ, ਠੀਕ ਹੈ। ਤੁਸੀਂ ਕੈਨਵਾ ਐਪ ਜਿਹੜੀ ਹੈਗੀ ਆ ਉਹ ਵੀ ਆਪਣੇ ਫੋਨ ਦੇ ਵਿੱਚ ਡਾਊਨਲੋਡ ਕਰ ਲੈਣੀ ਆ। ਉਹਦੇ ਤੋਂ ਜਿਹੜੇ ਹੈਗੇ ਨੇ ਉਹ ਥੰਬਨੇਲ ਬਣਦੇ ਨੇ। ਤੇ ਜਿਹੜੀ ਜਿਹਤੋਂ ਮੈਂ ਥੰਬਨੇਲ ਬਣਾਉਣੀ ਆ ਉਹ ਹੈਗੀ ਆ ਜੀ ਅਲਟੀਮੇਟ ਥੰਬਨੇਲ ਮੇਕਰ। ਤੁਸੀਂ ਇਹ ਵਾਲੀ ਜਿਹੜੀ ਐਪ ਹੈਗੀ ਆ ਉਹ ਵੀ ਆਪਣੇ ਫੋਨ ਦੇ ਵਿੱਚ ਡਾਊਨਲੋਡ ਕਰ ਲੈਣੀ ਹੈ। ਹੁਣ ਦੇਖੋ ਦੋ ਐਪ ਮੈਂ ਤੁਹਾਨੂੰ ਤਾਂ ਦੱਸੀਆਂ ਨੇ ਥੰਬਨੇਲ ਬਣਾਉਣ ਵਾਲੀਆਂ ਕਿ ਮੈਂ ਤੁਹਾਨੂੰ ਦੋਨਾਂ ਤੋਂ ਦੱਸ ਦੂੰਗੀ, ਜਿਹੜੇ ਤੋਂ ਵੀ ਤੁਹਾਨੂੰ ਸੌਖਾ ਲੱਗਿਆ ਤੁਸੀਂ ਉਹਦੇ ਤੋਂ ਹੀ ਐਡਿਟ ਕਰ ਸਕਦੇ ਹੋ। ਪਰ ਜਿਹੜਾ ਮੈਂ ਆਪਣੀ ਵੀਡੀਓ ਦਾ ਥੰਬਨੇਲ ਹੁੰਦਾ, ਮੈਂ ਥੰਬਨੇਲ ਮਤਲਬ ਕਿ ਫੋਟੋ, ਜਿਹੜੀ ਫੋਟੋ ਲੱਗੀ ਹੁੰਦੀ ਹੈ ਜਿਹਨੂੰ ਤੁਸੀਂ ਦੇਖ ਕੇ ਵੀਡੀਓ ਕਲਿੱਕ ਕਰਦੇ ਹੋ, ਠੀਕ ਹੈ, ਉਹ ਬਹੁਤ ਆਪਾਂ ਨੂੰ ਬਣਾਉਣਾ ਜਿਹੜਾ ਹੈਗਾ ਉਹ ਆਉਣਾ ਚਾਹੀਦਾ, ਉਹ ਬਹੁਤ ਜ਼ਿਆਦਾ ਜ਼ਰੂਰੀ ਆ, ਠੀਕ ਹੈ। ਨੈਕਸਟ ਵੀਡੀਓ ਦੇ ਵਿੱਚ ਤੁਸੀਂ ਆਪਣੀ ਐਪ ਖੋਲਣੀ ਆ ਤੇ ਮੈਂ ਤੁਹਾਨੂੰ ਨਾਲ ਦੀ ਨਾਲ ਸਿਖਾਈ ਜਾਊਂਗੀ ਕਿ ਆਪਾਂ ਵੀਡੀਓ ਕਿਵੇਂ ਐਡਿਟ ਕਰਨੀ ਆ, ਕਿਉਂਕਿ ਮੈਂ ਖੁਦ ਦੀਆਂ ਵੀਡੀਓ ਖੁਦ ਹੀ ਐਡਿਟ ਕਰਦੀ ਹਾਂ, ਖੁਦ ਹੀ ਆਪਣੀ ਫੋਟੋ ਲਾਉਣੀ ਆ, ਖੁਦ ਹੀ ਮੈਂ ਲਿਖਦੀ ਹਾਂ, ਠੀਕ ਹੈ ਜੀ। ਹੁਣ ਦੇਖੋ ਕਈ ਭੈਣਾਂ ਨੇ ਨਾ ਮੈਨੂੰ ਇਹ ਸਵਾਲ ਕੀਤਾ ਸੀਗਾ ਕਿ ਦੀਦੀ ਸਾਡੇ ਜਿਹੜੇ ਸਬਸਕ੍ਰਾਈਬਰ ਨੇ ਉਹ ਨਹੀਂ ਵੱਧ ਰਹੇ ਤੇ ਜਿਹੜੇ ਸਾਡੇ ਵਿਊ ਨੇ ਉਹ ਵੀ ਨਹੀਂ ਵੱਧ ਰਹੇ ਹੈਗੇ ਹਨਾ। ਤੇ ਮੈਂ ਨਾ ਉਹਨਾਂ ਦੇ ਚੈਨਲ ਤੇ ਜਾ ਕੇ ਥੋੜਾ ਜਿਹਾ ਰਿਵਿਊ ਕੀਤਾ ਸੀਗਾ, ਮੈਂ ਉਹਨਾਂ ਦਾ ਚੈਨਲ ਦੇਖਿਆ ਜਾ ਕੇ, ਤੇ ਕਈ ਭੈਣਾਂ ਨੇ ਨਾ ਵੀਡੀਓ ਜਿਹੜੀ ਹੈਗੀ ਸੀ ਉਹ ਛੇ ਛੇ ਮਹੀਨੇ ਹੋ ਗਏ ਸੀ ਪਾਈਆਂ ਨੂੰ ਵੀਡੀਓ। ਤੇ ਹੁਣ ਦੇਖੋ ਜਦੋਂ ਆਪਾਂ ਛੇ ਮਹੀਨਿਆਂ ਬਾਅਦ ਵੀਡੀਓ ਪਾਉਣੀ ਆ ਤਾਂ ਫਿਰ ਉਹ ਚੈਨਲ ਥੋੜਾ ਜਿਹਾ ਟਾਈਮ ਤਾਂ ਲੈਂਦਾ ਹੀ ਆ। ਸਬਸਕ੍ਰਾਈਬਰ ਜਿਹੜੇ ਹੈਗੇ ਨੇ ਸਾਡੇ ਉਹ ਵੀ ਰੁਕ ਜਾਂਦੇ ਹੁੰਦੇ ਨੇਗੇ ਤੇ ਜਿਹੜਾ ਸਾਡੇ ਵਿਊ ਆਉਣੇ ਨੇ ਉਹ ਵੀ ਥੋੜੇ ਦਿਨਾਂ ਤੱਕ ਰੁਕ ਜਾਂਦੇ ਹੁੰਦੇ ਨੇ। ਪਰ ਜਿਵੇਂ ਜਿਵੇਂ ਆਪਾਂ ਰੈਗੂਲਰ ਵੀਡੀਓ ਪਾਉਣੀਆਂ ਸ਼ੁਰੂ ਕਰ ਦੇਵਾਂਗੇ, ਮਤਲਬ ਕਿ ਇੱਕ ਜਾਂ ਦੋ ਦਿਨਾਂ ਦੇ ਗੈਪ ਨਾਲ ਆਪਾਂ, ਜਾਂ ਤਾਂ ਤੁਸੀਂ ਇੱਦਾਂ ਰੱਖੋ ਤੁਸੀਂ ਸੋਮਵਾਰ ਵੀਡੀਓ ਪਾਤੀ ਤਾਂ ਅਗਲੀ ਵੀਡੀਓ ਤੁਸੀਂ ਬੁੱਧਵਾਰ ਨੂੰ ਪਾ ਦਿਓ ਹਨਾ, ਜੇ ਇੱਕ ਬੁੱਧਵਾਰ ਨੂੰ ਪਾਤੀ ਅਗਲੀ ਤੁਸੀਂ ਸ਼ਨੀਵਾਰ ਨੂੰ ਪਾ ਦਿਓ, ਜਾਂ ਤਾਂ ਤੁਸੀਂ ਸਟਾਰਟਿੰਗ ਦੇ ਵਿੱਚ ਇੱਦਾਂ ਰੱਖ ਲਓ। ਜੇ ਮੈਂ ਪਾਉਂਦੀ ਹੁੰਦੀ ਸੀ ਇੱਕ ਦਿਨ ਛੱਡ ਕੇ, ਠੀਕ ਹੈ ਜੀ, ਜਿਵੇਂ ਹੁਣ ਮੰਨ ਲਓ ਇੱਕ ਸੋਮਵਾਰ ਨੂੰ ਪਾਤੀ, ਫਿਰ ਉਸ ਤੋਂ ਬਾਅਦ ਮੰਗਲਵਾਰ ਛੱਡਤਾ, ਫਿਰ ਬੁੱਧਵਾਰ ਨੂੰ ਪਾਤੀ, ਠੀਕ ਹੈ।
ਐਦਾਂ ਹੀ ਤੁਸੀਂ ਵੀ ਤੁਸੀਂ ਵੀ ਐਦਾਂ ਕਰ ਸਕਦੇ ਹੋ ਵੀ ਇੱਕ ਦਿਨ ਛੱਡ ਕੇ ਜਿਹੜੀ ਹੈਗੀ ਉਹ ਵੀਡੀਓ ਪਾ ਸਕਦੇ ਹੋ। ਦੇਖੋ, ਜੇ ਤੁਸੀਂ ਇੱਕ ਵੀਡੀਓ ਮੰਨ ਲਓ ਅੱਜ ਪਾਤੀ, ਮੁੜ ਕੇ ਤੁਸੀਂ ਛੇ ਮਹੀਨੇ ਵੀਡੀਓ ਨਹੀਂ ਪਾਈ ਹੈਗੀ ਬਿਲਕੁਲ ਵੀ, ਹਨਾ, ਤਾਂ ਫਿਰ ਤੁਹਾਡੇ ਵਿਊ ਜਿਹੜੇ ਹੈਗੇ ਨੇ, ਨਾ ਤਾਂ ਉਹ ਵਿਊ ਵਧਣਗੇ, ਨਾ ਤੁਹਾਡੇ ਜਿਹੜੇ ਸਬਸਕ੍ਰਾਈਬਰ ਨੇ ਉਹ ਵਧਣਗੇ, ਠੀਕ ਹੈ ਜੀ। ਮੈਂ ਕਈ ਭੈਣਾਂ ਦੇ ਚੈਨਲ ਜਿਹੜੇ ਹੈਗੇ ਨੇ ਉਹ ਜਾ ਕੇ ਦੇਖੇ ਨੇ, ਪਰ ਉਹਨਾਂ ਦੀ ਸ਼ਿਕਾਇਤ ਸਿਰਫ ਇਹੀ ਸੀਗੀ ਕਿ ਦੀਦੀ ਸਾਡੇ ਵਿਊ ਨਹੀਂ ਵੱਧ ਰਹੇ ਹੈਗੇ ਤੇ ਨਾ ਹੀ ਸਾਡੇ ਸਬਸਕ੍ਰਾਈਬਰ ਵੱਧ ਰਹੇ ਨੇ, ਠੀਕ ਹੈ। ਦੇਖੋ, ਸਬਸਕ੍ਰਾਈਬਰ ਫਿਰ ਤੁਹਾਡੇ ਇਦਾਂ ਨਹੀਂ ਵਧਣੇ, ਤੁਹਾਨੂੰ ਰੈਗੂਲਰ ਕੰਮ ਕਰਨਾ ਹੀ ਪਊਗਾ, ਜਿਵੇਂ ਆਪਾਂ ਜੌਬ ਤੇ ਜਾਂਦੇ ਆ, ਠੀਕ ਹੈ ਜੀ। ਚਲੋ ਜੌਬ ਨਾਲ ਤਾਂ ਫਿਰ ਵੀ ਇਹ ਸੌਖਾ ਹੀ ਆ, ਜੌਬ ਤੇ ਤਾਂ ਆਪਾਂ ਨੂੰ ਡੇਲੀ ਡੇਲੀ ਜਾਣਾ ਪੈਂਦਾ, ਫਿਰ ਆਪਾਂ ਨੂੰ ਜਾ ਕੇ ਕਿਤੇ ਸੈਲਰੀ ਮਿਲਦੀ ਆ। ਪਰ ਇਹਦੇ ਵਿੱਚ ਤੁਹਾਡੀ ਮਰਜ਼ੀ ਆ, ਹਫਤੇ ਦੇ ਵਿੱਚ ਤੁਸੀਂ ਦੋ ਦਿਨ ਵੀਡੀਓ ਪਾਓ, ਭਾਵੇਂ ਤਿੰਨ ਦਿਨ ਵੀਡੀਓ ਪਾਓ, ਠੀਕ। ਜਿਹੜੀਆਂ ਭੈਣਾਂ ਨੂੰ ਇਹ ਸ਼ਿਕਾਇਤ ਆ ਕਿ ਸਾਡੇ ਸਬਸਕ੍ਰਾਈਬਰ ਨਹੀਂ ਵੱਧ ਰਹੇ, ਉਹ ਸਾਡੇ ਵਿਊ ਨਹੀਂ ਵੱਧ ਰਹੇ, ਤਾਂ ਪਲੀਜ਼ ਉਹ ਆਪਣੇ ਚੈਨਲ ਨੂੰ ਦੁਬਾਰਾ ਕੰਟੀਨਿਊ ਸ਼ੁਰੂ ਕਰੋ, ਠੀਕ ਹੈ, ਕਰਨਾ, ਤੇ ਤੁਸੀਂ ਜਿਹੜੀਆਂ ਵੀਡੀਓ ਨੇ ਉਹ ਰੈਗੂਲਰ ਪਾਉਣਾ ਸ਼ੁਰੂ ਕਰ ਦਿਓ, ਠੀਕ ਹੈ ਜੀ। ਇੱਕ ਮੈਂ ਤੁਹਾਨੂੰ ਹੋਰ ਥੋੜੀ ਜਿਹੀ ਜਾਣਕਾਰੀ ਦੇਣਾ ਚਾਹੂੰਗੀ। ਦੇਖੋ, ਜਿਵੇਂ ਹੁਣ ਕੋਈ ਭੈਣਾਂ ਬਲੌਗ ਵਗੈਰਾ ਬਣਾਉਂਦੀਆਂ ਨੇ ਜਾਂ ਫਿਰ ਕੋਈ ਵੀ ਵੀਡੀਓ ਸ਼ੂਟ ਕਰਦੇ ਨੇ, ਮਤਲਬ ਲੌਂਗ ਦੇ ਵਿੱਚ, ਤਾਂ ਤੁਸੀਂ ਕੀ ਕਰਨਾ, ਐਦਾਂ ਖੜੇ ਰੁੱਖ ਵੀਡੀਓ ਨਹੀਂ ਬਣਾਉਣੀ ਹੈਗੀ ਫੋਨ ਦੀ। ਕਈ ਭੈਣਾਂ ਨੇ ਇਸ ਰੁੱਖ ਵੀਡੀਓ ਬਣਾਈ ਹੋਈ ਸੀਗੀ। ਆਪਾਂ ਨਾ ਜਦੋਂ ਆਪਾਂ ਲੌਂਗ ਵੀਡੀਓ ਪਾਉਣੀ ਆ ਤਾਂ ਆਪਾਂ ਇਸ ਰੁੱਖ ਜਿਹੜੀ ਹੈਗੀ ਉਹ ਵੀਡੀਓ ਬਣਾਉਣੀ ਹੁੰਦੀ ਆ, ਠੀਕ ਹੈ, ਐਦਾਂ ਟੇਢਾ ਕਰਕੇ ਫੋਨ, ਮਤਲਬ ਕਿ ਇੱਕ ਮਿੰਟ ਦੀ ਜਿਹੜੀ ਵੀਡੀਓ ਬਣਾਉਣੀ ਆ ਉਹ ਤੁਸੀਂ ਐਦਾਂ ਫੋਨ ਨੂੰ ਲੰਬੇ ਰੱਖ ਕੇ ਸ਼ੂਟ ਕਰਨਾ ਹੁੰਦਾ, ਔਰ ਜਿਹੜੀ ਤੁਸੀਂ ਚਾਰ ਪੰਜ ਮਿੰਟ ਦੀ ਜਾਂ ਉਸ ਤੋਂ ਥੋੜੀ ਜ਼ਿਆਦਾ ਮਿੰਟ ਦੀ ਬਣਾਉਣੀ ਹੋਵੇ, ਉਹਦੇ ਵਿੱਚ ਤੁਸੀਂ ਫੋਨ ਜਿਹੜਾ ਹੈਗਾ ਉਹ ਐਦਾਂ ਟੇਢਾ ਰੱਖ ਕੇ ਵੀਡੀਓ ਬਣਾਉਣੀ ਹੁੰਦੀ ਆ, ਠੀਕ ਹੈ ਜੀ। ਤੇ ਮੈਨੂੰ ਨਾ ਕਈ ਭੈਣ ਭਰਾਵਾਂ ਨੇ ਜਿਨ੍ਹਾਂ ਦੇ ਚੈਨਲ ਬਣੇ ਹੋਏ ਨੇ ਪਹਿਲਾਂ, ਉਹਨਾਂ ਨੇ ਕਈ ਮੈਨੂੰ ਮੈਸੇਜ ਵੀ ਆਏ ਕਿ ਦੀਦੀ ਸਾਡੇ ਸਬਸਕ੍ਰਾਈਬਰ ਜਿਹੜੇ ਹੈਗੇ ਨੇ ਉਹ ਕਿਵੇਂ ਗੇਨ ਹੋਣਗੇ। ਦੇਖੋ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਆ ਕਿ ਜਿਹੜੇ ਤੁਹਾਡੇ ਸਬਸਕ੍ਰਾਈਬਰ ਨੇ ਨਾ, ਉਹ ਖੁਦ ਬ ਖੁਦ ਵਧਣ ਦੋ, ਕਿਉਂਕਿ ਉਹ ਨਾ ਇੱਕ ਤੁਹਾਡੇ ਨੈਚੁਰਲ ਜਿਹੜੇ ਸਬਸਕ੍ਰਾਈਬਰ ਹੁੰਦੇ ਨੇ ਆਰਗੈਨਿਕ ਤਰੀਕੇ ਨਾਲ ਵਧਣਗੇ। ਉਹ ਸਿਰਫ ਉਹੀ ਲੋਕ ਆਉਣਗੇ ਤੁਹਾਡੀ ਵੀਡੀਓ ਤੇ ਜਿਹੜੀ ਤੁਹਾਡੀ ਵੀਡੀਓ ਦੇਖਣਾ ਚਾਹੁੰਦੇ ਨੇ, ਠੀਕ ਹੈ ਜੀ। ਜੇ ਤੁਸੀਂ ਕਿਸੇ ਨੂੰ ਧੱਕੇ ਨਾਲ ਸਬਸਕ੍ਰਾਈਬ ਕਰਨ ਲਈ ਕਹੋਗੇ ਨਾ, ਉਹ ਤੁਹਾਨੂੰ ਸਬਸਕ੍ਰਾਈਬ ਤਾਂ ਜ਼ਰੂਰ ਕਰ ਲੂਗਾ, ਪਰ ਕੀ ਉਹ ਤੁਹਾਡੀ ਵੀਡੀਓ ਦੇਖੂਗਾ? ਨਹੀਂ, ਪਰ ਉਹ ਤੁਹਾਡੀ ਵੀਡੀਓ ਨਹੀਂ ਦੇਖੂਗਾ। ਸਿਰਫ ਤੁਸੀਂ ਸਬਸਕ੍ਰਾਈਬ ਥੋੜੀ ਵਧਾਉਣੇ ਨੇਗੇ, ਆਪਾਂ ਵਿਊ ਵਧਾਉਣੇ ਨੇ, ਠੀਕ ਹੈ ਜੀ। ਮਤਲਬ ਕਿ ਆਪਾਂ ਸਬਸਕ੍ਰਾਈਬਰ ਨਾਲੋਂ ਜ਼ਿਆਦਾ ਆਪਾਂ ਵਿਊਜ਼ ਲੈ ਕੇ ਆਉਣੇ ਨੇ। ਜਿਵੇਂ ਕਿ ਤੁਸੀਂ ਮੇਰੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਮੇਰੇ ਜਿਹੜੇ ਸਬਸਕ੍ਰਾਈਬਰ ਨੇਗੇ ਉਹ ਸਿਰਫ ਗਿਆਰਾਂ ਗਿਆਰਾਂ ਸੌ ਹੀ ਨੇ, ਹਨਾ। ਜਦੋਂ ਤੱਕ ਸ਼ਾਇਦ ਮੈਂ ਵੀਡੀਓ ਪੋਸਟ ਕਰੂੰਗੀ, ਸ਼ਾਇਦ ਹੋ ਸਕਦਾ ਥੋੜੇ ਬਹੁਤੇ ਵੱਧ ਜਾਣ। ਮੇਰੇ ਜਿਹੜੇ ਸਬਸਕ੍ਰਾਈਬਰ ਨੇ ਇਸ ਚੈਨਲ ਤੇ ਉਹ ਤਾਂ ਮੇਰੇ ਗਿਆਰਾਂ ਸੌ ਹੀ ਨੇ, ਪਰ ਤੁਸੀਂ ਮੇਰੇ ਵਿਊ ਵੀ ਚੈੱਕ ਕਰ ਸਕਦੇ ਹੋ, ਜਿਹੜੇ ਮੇਰੇ ਵਿਊ ਨੇ ਉਹ ਮੇਰੇ ਜ਼ਿਆਦਾ ਨੇ, ਠੀਕ ਹੈ। ਦੇਖੋ, ਆਪਾਂ ਨੂੰ ਸਬਸਕ੍ਰਾਈਬਰ ਦਾ ਵੀ ਕੋਈ ਪੈਸਾ ਨਹੀਂ ਮਿਲਣਾ, ਆਪਾਂ ਨੂੰ ਲਾਈਕ ਦਾ ਵੀ ਕੋਈ ਪੈਸਾ ਨਹੀਂ ਮਿਲਣਾ, ਆਪਾਂ ਨੂੰ ਪੈਸਾ ਸਿਰਫ ਮਿਲਣਾ ਵਿਊਜ਼ ਦਾ, ਠੀਕ ਹੈ ਜੀ। ਇਸੇ ਲਈ ਤੁਸੀਂ ਸਿਰਫ ਜੈਨੂਅਨ ਜਿਹੜੇ ਤੁਹਾਡੇ ਸਬਸਕ੍ਰਾਈਬਰ ਨੇ ਉਹ ਨੈਚੁਰਲ ਤਰੀਕੇ ਨਾਲ ਵਧਣ ਦਿਓ। ਤੁਸੀਂ ਜ਼ਿਆਦਾ ਕਿਸੇ ਨੂੰ ਫੋਰਸ ਨਾ ਕਰਿਆ ਕਰੋ ਕਿ ਮੈਨੂੰ ਸਬਸਕ੍ਰਾਈਬ ਕਰ ਲਓ, ਜਾਂ ਫਿਰ ਤੁਸੀਂ ਮਤਲਬ ਕਿਸੇ ਨੂੰ ਧੱਕੇ ਨਾਲ ਨਾ ਕਿਹਾ ਕਰੋ ਵੀ ਮੇਰਾ ਚੈਨਲ ਜਿਹੜਾ ਹੈਗਾ ਤੁਸੀਂ ਸਬਸਕ੍ਰਾਈਬ ਕਰ ਲਓ, ਕਿਉਂਕਿ ਉਹ ਤੁਹਾਡਾ ਚੈਨਲ ਸਬਸਕ੍ਰਾਈਬ ਤਾਂ ਜ਼ਰੂਰ ਕਰ ਲੇਗਾ, ਪਰ ਉਸ ਤੋਂ ਬਾਅਦ ਤੁਹਾਡੀ ਵੀਡੀਓ ਦੇਖੇਗਾ ਨਹੀਂ। ਇਸ ਨਾਲ ਸਗੋਂ ਤੁਹਾਡੇ ਚੈਨਲ ਦੀ ਜਿਹੜੀ ਰੀਚ ਹੈਗੀ ਆ ਉਹ ਹੋਰ ਡਾਊਨ ਜਾਊਗੀ, ਕਿਉਂਕਿ ਜਦੋਂ ਤੁਹਾਡੇ ਸਬਸਕ੍ਰਾਈਬਰ ਹੀ ਤੁਹਾਡੀ ਵੀਡੀਓ ਨਹੀਂ ਦੇਖ ਰਹੇ ਹੈਗੇ ਤਾਂ YouTube ਅੱਗੇ ਫਾਰਵਰਡ ਨਹੀਂ ਕਰੂਗਾ ਉਹਨਾਂ ਨੂੰ ਤੁਹਾਡੀ ਵੀਡੀਓ, ਠੀਕ ਹੈ ਜੀ, ਕਿਸੇ ਹੋਰ ਨੂੰ ਮਤਲਬ ਫਾਰਵਰਡ ਨਹੀਂ ਕਰੂਗਾ।
ਠੀਕ ਹੈ। ਐਦਾਂ ਬਸ ਤੁਸੀਂ ਜਿਹੜੇ ਨੈਚੁਰਲ ਤਰੀਕੇ ਨਾਲ ਤੁਹਾਡੇ ਸਬਸਕ੍ਰਾਈਬਰ ਬਣ ਰਹੇ ਨੇ, ਤੁਸੀਂ ਉਹਨਾਂ ਨੂੰ ਹੀ ਬਣਨ ਦਿਓ, ਤੁਸੀਂ ਕਿਸੇ ਨੂੰ ਧੱਕੇ ਨਾਲ ਸਬਸਕ੍ਰਾਈਬ ਕਰਨ ਲਈ ਨਾ ਕਹੋ, ਠੀਕ ਹੈ। ਕਿਉਂਕਿ ਉਹ ਤੁਹਾਡੀ ਇੱਕ ਦੋ ਵਾਰੀ ਤੁਹਾਡੇ ਕਹਿਣ ਤੇ ਵੀਡੀਓ ਵੀ ਤੁਹਾਡੀ ਦੇਖ ਲੂਗਾ, ਪਰ ਉਸ ਤੋਂ ਬਾਅਦ ਉਹਨੇ ਤੁਹਾਡੀ ਵੀਡੀਓ ਜਿਹੜੀ ਹੈਗੀ ਆ ਉਹ ਅੱਧ ਵਿਚਕਾਰ ਜਿਹੜੀ ਹੈਗੀ ਆ ਦੇਖ ਕੇ ਛੱਡ ਦੇਣੀ ਆ। ਇਸ ਨਾਲ ਕੀ ਹੁੰਦਾ, ਸਾਡੇ ਚੈਨਲ ਦੀ ਜਿਹੜੀ ਰੀਚ ਹੁੰਦੀ ਆ ਉਹ ਡਾਊਨ ਹੁੰਦੀ ਆ, ਮਤਲਬ ਕਿ ਸਾਡੀ ਵੀਡੀਓ ਅੱਗੇ ਵਾਲੇ ਲੋਕਾਂ ਤੱਕ ਜਾਂਦੀ ਨਹੀਂ ਹੈਗੀ। ਇਸੇ ਲਈ ਜਿਨ੍ਹਾਂ ਨੂੰ ਤੁਹਾਡੀ ਵੀਡੀਓ ਦੇ ਵਿੱਚ ਇੰਟਰਸਟ ਆ, ਉਹ ਤੁਹਾਡੀ ਵੀਡੀਓ ਤੇ ਆਪਣੇ ਆਪ ਹੀ ਆਉਣਗੇ ਤੇ ਉਹ ਆਪਣੇ ਆਪ ਹੀ ਤੁਹਾਨੂੰ ਸਬਸਕ੍ਰਾਈਬ ਕਰਨਗੇ, ਠੀਕ ਹੈ ਜੀ। ਦੇਖੋ, ਮੈਂ ਤਾਂ ਇਸੇ ਤਰੀਕੇ ਨਾਲ ਹੀ ਕੰਮ ਕੀਤਾ ਤੇ ਇਸੇ ਲਈ ਤੁਸੀਂ ਵੀ ਇਦਾਂ ਹੀ ਕਰਨਾ, ਆਪਣੇ ਸਬਸਕ੍ਰਾਈਬਰ ਜਿਹੜੇ ਹੈਗੇ ਨੇ ਉਹ ਆਰਗੈਨਿਕ ਤਰੀਕੇ ਨਾਲ ਵਧਣ ਦਿਓ ਤੇ ਜਿਹੜੇ ਵਿਊ ਨੇ ਉਹ ਵੀ ਆਰਗੈਨਿਕ ਤਰੀਕੇ ਨਾਲ ਹੀ ਵਧਣ ਦਿਓ, ਠੀਕ ਆ। ਥੋੜਾ ਜਿਹਾ ਲੇਟ ਜ਼ਰੂਰ ਹੋ ਸਕਦਾ, ਪਰ ਹੋਏਗਾ ਸਭ ਕੁਝ ਹੀ ਵਧੀਆ। ਤੇ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਿਰਫ ਆਪਾਂ ਐਡੀਟਿੰਗ ਹੀ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ, ਠੀਕ। ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਜੀ।